ਕੁੜੀ ਟਰੈਕਟਰ ਚਲਾਉਂਦੀ ਜਿਸ ਦੀਆਂ ਵੀਡੀਓ ਬਹੁਤ ਵਾਇਰਲ ਹੋਈਆਂ ਸੀ, ਟਰੈਕਟਰ ਚਲਾਉਂਦੀ ਕੁੜੀ ਦੀਆਂ ਵੀ, ਔਰ ਉਸ ਤੋਂ ਬਾਅਦ ਉਸ ਦੀਆਂ ਕੁਝ ਆਪੱਤੀਜਨਕ ਅਸ਼ਲੀਲ ਵੀਡੀਓਜ਼ ਵਾਇਰਲ ਹੋ ਗਈਆਂ, ਔਰ ਜਿਸ ਮੁੰਡੇ ਨੇ ਉਹ ਵੀਡੀਓ ਵਾਇਰਲ ਹੋਈਆਂ ਨੇ ਕੀਤੀਆਂ ਨੇ, ਔਰ ਉਹ ਮੁੰਡਾ ਉਸ ਦਾ ਮੰਗੇਤਰ ਹੀ ਸੀ। Uppal Farm ਵਾਲੀ ਜਿਸ ਕੁੜੀ ਦੀਆਂ ਵੀਡੀਓਜ਼ ਵਾਇਰਲ ਹੋਈਆਂ, ਉਹਨਾਂ ਦੇ ਨਾਲ ਅਸੀਂ ਬੈਠੇ ਹਾਂ ਇਸ ਵੇਲੇ। ਉਹ ਕੁੜੀ ਸਾਡੇ ਨਾਲ ਹੈ ਜਿਸ ਦੀਆਂ ਵੀਡੀਓਜ਼ ਸੋਸ਼ਲ ਮੀਡੀਆ ਤੇ ਵਾਇਰਲ ਹੋਈਆਂ, ਔਰ ਪੁਲਿਸ ਕੋਈ ਕਾਰਵਾਈ ਨਹੀਂ ਕਰ ਰਹੀ ਹੈ ਇਸ ਪੂਰੇ ਕੇਸ ਦੇ ਵਿੱਚ, ਕਿਉਂਕਿ ਤਕਰੀਬਨ ਪੰਦਰਾਂ ਦਿਨ ਹੋ ਗਏ ਆ ਪੁਲਿਸ ਨੂੰ ਸ਼ਿਕਾਇਤ ਦਿੱਤਿਆਂ ਹੋਇਆਂ, ਪਰ ਪੁਲਿਸ ਨੇ ਹੁਣ ਤੱਕ ਕੋਈ ਵੀ ਐਕਸ਼ਨ ਨਹੀਂ ਲਿਆ। Uppal Farm ਵਾਲੀ ਉਸ ਕੁੜੀ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਆਖਰਕਾਰ ਇਹ ਸਭ ਕੁਝ ਕਿਵੇਂ ਹੋਇਆ, ਕਿਵੇਂ ਵੀਡੀਓ ਸਾਹਮਣੇ ਆ ਗਈਆਂ, ਕਿਵੇਂ ਇਹ ਵੀਡੀਓਜ਼ ਜਿਹੜੀਆਂ ਜਨਤਕ ਹੋਈਆਂ ਨੇ, ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਤੁਹਾਡੇ ਨਾਲ ਮੈਂ ਗੱਲ ਕਰਨਾ ਚਾਹੂੰਗਾ ਕਿ ਇਹ ਹੋਇਆ ਕੀ, ਕਿਵੇਂ ਤੁਹਾਡੀਆਂ ਵੀਡੀਓਜ਼, ਪ੍ਰਾਈਵੇਟ ਵੀਡੀਓਜ਼ ਕਿਵੇਂ ਲੀਕ ਹੋ ਗਈਆਂ ਤੁਹਾਡੀਆਂ?
ਹਾਂਜੀ। ਮੇਰਾ ਨਾ ਉਹਦੇ ਨਾਲ ਸਾਰਾ ਕੁਛ ਡਨ ਸੀਗਾ, ਰਿਸ਼ਤਾ ਵਗੈਰਾ, ਅਤੇ ਘਰੇ ਇੱਕ ਦੂਜੇ ਦੇ ਪਤਾ ਸੀਗਾ, ਆਉਣੀ ਜਾਣੀ ਸੀ ਘਰਾਂ 'ਚ। ਉਹ ਮੇਰੇ ਘਰ ਆਉਂਦਾ ਸੀਗਾ ਅਤੇ ਮੈਂ ਉਹਦੇ ਵੀ ਜਾਂਦੀ ਸੀਗੀ, ਕੋਈ ਫੰਕਸ਼ਨ ਹੋਣਾ ਉੱਥੇ ਵੀ। ਸੋ ਮੈਨੂੰ ਇਹ ਸੀਗਾ ਵੀ ਚਲੋ ਇੱਕ ਦੂਜੇ ਦੇ ਨਾਲ ਹੀ ਰਹਿਣਾ ਹੈ ਨਾ, ਵੀ ਸਾਰੀ ਉਮਰ ਵੀ ਸਾਰਾ ਕੁਛ ਉਹੀ ਆ ਨਾ, ਅੱਗੇ ਵੀ ਪਿੱਛੇ ਵੀ। ਬਟ ਮੈਨੂੰ ਨਹੀਂ ਸੀ ਪਤਾ ਵੀ ਅਗਾਂਹ ਮੇਰੇ ਨਾਲ ਆਹ ਹੋ ਜਾਣਾ ਵੀ ਉਹਨੇ ਆਪਣੇ ਹੱਥੀਂ ਵਾਇਰਲ ਕਰਨੀ ਆ।
ਹੂੰ ਪਰ ਜਦੋਂ ਵੀਡੀਓਜ਼ ਬਣ ਰਹੀਆਂ ਸੀ ਜਾਂ ਫੋਟੋਜ਼ ਤੁਸੀਂ ਉਹਨੂੰ ਭੇਜ ਰਹੇ ਸੀਗੇ, ਆਪਣੀਆਂ ਨਿਊਡ ਫੋਟੋਜ਼ ਤੁਸੀਂ ਜਾਂ ਨਿਊਡ ਵੀਡੀਓਜ਼ ਤੁਹਾਡੀ ਬਣੀ, ਤਾਂ ਤੁਹਾਨੂੰ ਰੋਕ ਤੁਸੀਂ ਤੁਹਾਨੂੰ ਰੋਕਣਾ ਚਾਹੀਦਾ ਸੀਗਾ ਪਹਿਲੀ ਤਾਂ ਗੱਲ।
ਹਾਂਜੀ।
ਔਰ ਵਿਆਹ ਤੋਂ ਪਹਿਲਾਂ ਤੁਸੀਂ ਕਿਹਾ ਨਹੀਂ ਕਿ ਭਾਈ ਗਲਤ ਕੰਮ ਹੈ ਇਹ?
ਮੈਂ ਕਿਹਾ ਸੀਗਾ, ਬਟ ਉਹ ਸਾਰੀਆਂ ਜਿਹੜੀਆਂ ਮੇਰੇ ਤੋਂ ਖੁਦ ਫੋਟੋਆਂ ਮੰਗਵਾਈਆਂ ਗਈਆਂ, ਉਹ ਇੱਕ ਬਲੈਕਮੇਲ ਅਤੇ ਪ੍ਰੈਸ਼ਰ ਨਾਲ ਮੰਗਵਾਈਆਂ ਗਈਆਂ।
ਕਿੱਦਾਂ ਮਤਲਬ?
ਘਰਾਂ ਬਾਹਰ ਆ ਜਾਣਾ, ਭੰਨ ਤੋੜ ਕਰਨੀ, ਧਮਕੀਆਂ ਦੇਣੀਆਂ, ਵੈਪਨ ਨਾਲ ਫਾਇਰ ਕੱਢਣੇ ਬਾਹਰ ਕੱਢ ਕੇ ਘਰਾਂ ਦੇ, ਅਤੇ ਕਿਤੇ ਵੀ ਡੈਡੀ ਨੂੰ ਦੇਖਣਾ ਤਾਂ ਇਹੀ ਟਾਰਗੇਟ ਕਰਨਾ ਵੀ ਤੇਰੀ ਮੰਮੀ ਹੈ ਨਹੀਂ ਗੀ, ਵੀ ਜੇ ਤੇਰਾ ਪਿਓ ਨਾ ਰਵੇ ਵੀ ਕੀ ਕਰੂੰਗੀ।
ਹੂੰ ਹੂੰ
ਮੇਰੇ ਮਦਰ ਦੀ ਦੋ ਹਜ਼ਾਰ ਤੇਰ੍ਹਾਂ ਵਿੱਚ ਡੈਥ ਹੋ ਗਈ ਸੀਗੀ, ਮੈਂ ਸੱਤਾਂ ਕੁ ਸਾਲਾਂ ਦੀ ਸੀ ਉਦੋਂ।
ਹੂੰ
ਅਤੇ ਉਹ ਬਸ ਇੱਕ ਪ੍ਰੈਸ਼ਰ ਦੇ ਅੰਡਰ ਆ ਕੇ ਵੀ ਕਹਿ ਸਕਦੇ ਹਾਂ ਵੀ ਉਹਨੂੰ ਮੈਂ ਭੇਜੀਆਂ।
ਹੂੰ
ਅਤੇ ਜਦੋਂ ਜਿਹੜੀਆਂ ਇਕੱਠਿਆਂ ਦੀਆਂ ਵੀਡੀਓਜ਼ ਆ, ਉਹ ਵੀਡੀਓਜ਼ ਮੈਨੂੰ ਨਹੀਂ ਪਤਾ ਕਦੋਂ ਰਿਕਾਰਡ ਹੋਈਆਂ।
ਹੂੰ
ਮੈਨੂੰ ਵੀ ਉਹਨੇ ਚੈਟ 'ਚ ਭੇਜੀਆਂ ਜਦੋਂ, ਉਦੋਂ ਪਤਾ ਲੱਗਾ। ਅਤੇ ਉਹ ਅਤੇ ਉਹਦਾ ਫਰੈਂਡ ਇੰਦਰ, ਉਹ ਇਕੱਠੇ ਹੀ ਹੁੰਦੇ ਆ ਆਲਵੇਜ਼। ਅਤੇ ਇਹਨਾਂ ਦੋਨਾਂ ਦਾ ਉਨਾ ਹੀ ਹੱਕਦਾਰ ਇਹ ਆ, ਮਤਲਬ ਕਸੂਰਵਾਰ ਇਹ ਆ, ਉਹ ਵੀ ਉਨਾ ਹੀ ਕਸੂਰਵਾਰ ਹੈ।
ਜਿਹੜਾ ਪ੍ਰਭ ਨਾਂ ਦਾ ਮੁੰਡਾ, ਪ੍ਰਭ ਨਾਂ ਦੇ ਮੁੰਡੇ ਨੇ ਤੁਹਾਡੀਆਂ ਵੀਡੀਓਜ਼ ਬਣਾ ਕੇ ਉਹਨੇ ਖੁਦ ਵਾਇਰਲ ਕੀਤੀਆਂ ਨੇ।
ਹਾਂਜੀ।
ਵਾਇਰਲ ਕਿਵੇਂ ਹੋਈਆਂ, ਜਨਤਕ ਕਿਉਂ ਹੋਈ, ਕਿਹੜੀ ਗੱਲੋਂ ਤੁਹਾਡਾ ਟਸਲ ਕਿਹੜੀ ਗੱਲੋਂ ਹੋਈ ਹੈ? ਕਿਉਂਕਿ ਤੁਸੀਂ ਕਹਿ ਰਹੇ ਹੋ ਕਿ ਉਸ ਮੁੰਡੇ ਨਾਲ ਤੁਹਾਡਾ ਵਿਆਹ ਹੋਣਾ ਸੀਗਾ, ਵਿਆਹ ਹੋਣਾ ਸੀਗਾ ਔਰ ਇਸ ਕਰਕੇ ਤੁਹਾਡੀ ਕਮਿਟਮੈਂਟ ਸੀਗੀ ਉਹਦੇ ਨਾਲ ਜਾਂ ਉਹਦੀ ਤੁਹਾਡੇ ਨਾਲ ਕਮਿਟਮੈਂਟ ਸੀਗੀ, ਤੇ ਉਸ ਤੋਂ ਬਾਅਦ ਫਿਰ ਤੁਸੀਂ ਉਹਦੇ ਨਾਲ ਰਿਲੇਸ਼ਨ ਦੇ ਵਿੱਚ ਆ ਗਏ।
ਹਾਂਜੀ। ਹਾਂਜੀ। ਹਾਂਜੀ।
ਵੀਡੀਓਜ਼ ਚਲੋ ਉਹਨੇ ਬਣਾ ਕੇ ਬਹੁਤ ਘਟੀਆ ਹਰਕਤ ਕੀਤੀ ਹੈ, ਤੇ ਮੈਂ ਇਹ ਜਾਣਨਾ ਚਾਹੁੰਦਾ ਕਿ ਵੀਡੀਓਜ਼ ਲੀਕ ਕਿਵੇਂ ਹੋਈਆਂ, ਕਿ ਕਿਸ ਨੇ ਵੀਡੀਓ ਲੀਕ ਕੀਤੀ, ਕਿਉਂ ਲੀਕ ਕੀਤੀਆਂ ਉਹਨੇ ਵੀਡੀਓ ਤੁਹਾਡੀਆਂ?
ਹਾਂਜੀ। ਦੇਖੋ ਜੀ, ਪਹਿਲੀ ਗੱਲ ਤਾਂ ਵੀਡੀਓਜ਼ ਪ੍ਰਭ ਨਾਲ ਸੀ, ਇਹ ਗੱਲ ਸੱਚ ਆ।
ਹੂੰ
ਜੋ ਕੁਛ ਚੱਲ ਰਿਹਾ ਸੋਸ਼ਲ ਮੀਡੀਆ 'ਤੇ ਉਹ ਵੀ ਸੱਚ ਆ।
ਅਤੇ ਉਹ ਵੀਡੀਓਜ਼ ਮੇਰੀਆਂ, ਇਹ ਵੀ ਸੱਚ ਆ, ਉਹ ਏ ਆਈ ਵੀਡੀਓਜ਼ ਨਹੀਂ ਹੈਗੀਆਂ।
ਹੂੰ ਹੂੰ
ਅਤੇ ਜਿੱਥੋਂ ਤੱਕ ਮੈਨੂੰ ਸੁਣਨ 'ਚ ਆਇਆ ਆ ਵੀ ਇਹ ਵੀਡੀਓਜ਼ ਜਿਹੜਾ ਆ ਇੰਦਰ ਪ੍ਰਭ ਨੇ ਉਹਨੂੰ ਸੈਂਡ ਕੀਤੀਆਂ, ਅਤੇ ਪ੍ਰ ਇੰਦਰ ਦਾ ਮੈਨੂੰ ਨਹੀਂ ਪਤਾ ਬ੍ਰਦਰ ਆ ਕੋਈ ਯੂਕੇ 'ਚ, ਅਤੇ ਇਹ ਕਹਿੰਦੇ ਵੀ ਯੂਕੇ 'ਚੋਂ ਵਾਇਰਲ ਹੋਈਆਂ।
ਹੂੰ ਹੂੰ ਨਹੀਂ, ਯੂਕੇ ਵੀਡੀਓ ਵਾਇਰਲ ਹੋਈਆਂ, ਯੂਕੇ ਭੇਜੀਆਂ, ਇਹਨਾਂ ਨੇ ਭੇਜੀਆਂ, ਰਿਕਾਰਡ ਕੀਤੀਆਂ।
ਹਾਂਜੀ।
ਜਦੋਂ ਰਿਕਾਰਡ ਕੀਤੀਆਂ ਉਦੋਂ ਤੁਹਾਨੂੰ ਨਹੀਂ ਪਤਾ ਲੱਗ ਰਿਹਾ ਸੀਗਾ ਕਿ ਤੁਸੀਂ ਰਿਲੇਸ਼ਨ ਬਣਾ ਰਹੇ ਹੋ ਔਰ ਤੁਹਾਡੀ ਵੀਡੀਓ ਬਣ ਰਹੀ ਹੈ?
ਨਹੀਂ, ਉਦੋਂ ਮੈਨੂੰ ਨਹੀਂ ਪਤਾ। ਨਹੀਂ, ਮੈਨੂੰ ਵੀਡੀਓ ਦਾ ਨਹੀਂ ਪਤਾ ਕੁਛ ਵੀ।
ਹਾਂ।
ਉਹ ਇੱਕ ਫਲੈਸ਼ ਦਾ ਬਹਾਨਾ ਸੀ। ਅਤੇ ਮੈਨੂੰ ਇਹ ਵੀ ਨਹੀਂ ਪਤਾ, ਮੈਨੂੰ ਵੀਡੀਓਜ਼ ਉੱਦਣ ਪਤਾ ਲੱਗੀਆਂ ਜਿੱਦਣ ਮੈਂ ਇਹਨੂੰ ਨਾ ਨੁੱਕਰ ਕਰਨੀ ਸ਼ੁਰੂ ਕਰ ਦਿੱਤੀ। ਤਾਂ ਇਹਨੇ ਮੈਨੂੰ ਇਹ ਕਿਹਾ ਵੀ ਘਰਾਂ ਬਾਹਰ ਆ, ਮੈਂ ਕਿਹਾ ਮੈਂ ਨਹੀਂ ਆਉਣਾ, ਥੋੜ੍ਹੀ ਵਲਗਰ ਲੈਂਗੁਏਜ ਯੂਜ਼ ਕਰਦਾ ਸੀਗਾ। ਅਤੇ ਉਸ ਤੋਂ ਬਾਅਦ ਇਹਨੇ ਮੈਨੂੰ ਚੈਟ 'ਚ ਵੀਡੀਓ ਭੇਜੀ ਸੀਗੀ, ਜਿਹੜੇ ਤੁਸੀਂ ਸਕਰੀਨਸ਼ਾਟ ਦੇਖ ਹੀ ਰਹੇ ਅੱਜ ਕੱਲ੍ਹ ਜੋ ਸੋਸ਼ਲ ਮੀਡੀਆ 'ਤੇ ਚੱਲ ਰਿਹਾ, ਉਹ ਸਾਰਾ ਕੁਛ ਟਰੁੱਥ ਆ, ਸਾਰਾ ਕੁਛ ਰੀਅਲ ਆ।
ਹੂੰ ਹੂੰ
ਅਤੇ ਉਹ ਮੈਨੂੰ ਉਦੋਂ ਪਤਾ ਲੱਗਾ ਸੀਗਾ ਵੀ ਇੱਦੋਂ ਆਹ ਗੱਲ ਆ ਵੀ ਵੀਡੀਓਜ਼ ਵਾਲਾ ਵੀ ਉਹਨੇ ਰਿਕਾਰਡ ਕੀਤੇ ਆ। ਉਹਨੇ ਇੱਕ ਤਰ੍ਹਾਂ ਦੀ ਮੇਰੀ ਵੀਕਨੈਸ ਹੱਥ 'ਚ ਫੜੀ ਸੀਗੀ ਵੀ ਹੁਣ ਜੋ ਮੈਂ ਕਹੂੰਗਾ ਉਹ ਕਰੂਗੀ, ਮੈਂ ਜਿੱਥੇ ਕਹੂੰਗਾ ਉੱਥੇ ਖੜੂਗੀ ਆ ਕੇ, ਜਿੱਥੇ ਕਹੂੰਗਾ ਉੱਥੇ ਮੇਰੇ ਨਾਲ ਜਾਊ ਚੱਲੂਗੀ।
ਹੂੰ ਹੂੰ
ਅਤੇ ਪੂਰੀ ਐਨ ਮਤਲਬ ਬਲੈਕਮੇਲ ਕੀਤਾ, ਥ੍ਰੈਟ ਕੀਤਾ, ਘਰਾਂ ਬਾਹਰ ਆਇਆ। ਇਹ ਗੱਲ ਫੈਬਰਰੀ ਦੀ ਸ਼ੁਰੂ ਹੋਈ ਆ ਦੋ ਹਜ਼ਾਰ ਪੱਚੀ ਦੀ।
ਹੂੰ
ਅਤੇ ਫੈਬਰਰੀ 'ਚ ਉਦੋਂ ਮੈਨੂੰ ਥੋੜ੍ਹਾ ਪਤਾ ਲੱਗ ਗਿਆ ਸੀਗਾ ਵੀ ਨਹੀਂ ਸਹੀ ਹੈਗਾ, ਵੀ ਥੋੜ੍ਹੇ ਬਾਹਰ ਚੀਟ ਕਰ ਰਿਹਾ ਆ, ਹੈ ਨਾ।
ਹੂੰ
ਚੀਟ ਵੀ ਮੇਰੇ ਆਪਣਿਆਂ ਨਾਲ ਕਰ ਰਿਹਾ ਸੀ,
ਕੀ ਚੀਟ ਕਰ ਰਿਹਾ ਸੀਗਾ ਤੁਹਾਨੂੰ?
ਰਿਲੇਸ਼ਨ 'ਚ ਸੀਗਾ,
ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਕਿਸੇ ਤੁਹਾਡੇ ਤੋਂ ਇਲਾਵਾ ਵੀ ਕਿਸੇ ਹੋਰ ਨਾਲ ਰਿਲੇਸ਼ਨ ਦੇ ਵਿੱਚ ਸੀਗਾ ਮੁੰਡਾ?
ਮੇਰੀ ਬੈਸਟ ਫਰੈਂਡ ਨਾਲ ਸੀ।
ਤੁਹਾਡੀ ਬੈਸਟ ਫਰੈਂਡ ਨਾਲ, ਤੁਹਾਡੇ ਥਰੂ ਹੀ ਮਿਲਿਆ ਸੀਗਾ ਉਹਨੂੰ?
ਹਾਂਜੀ।
ਹੂੰ ਉਹਦੇ ਨਾਲ ਕਨੈਕਟ ਕਿਵੇਂ ਹੋ ਗਿਆ?
ਉਹ ਬਸ ਇੱਦਾਂ ਸਨੈਪਚੈਟ 'ਤੇ ਇੱਕ ਦੂਜੇ ਨੂੰ ਐਡ ਕਰ ਲਿਆ ਵੀ ਚਲੋ ਸਟਰੀਕਾਂ ਭੇਜਣੀਆਂ ਹੁੰਦੀਆਂ ਵੀ ਹਾਂ ਇਹਦਾ ਫਿਊਚਰ ਹਸਬੈਂਡ ਆ, ਮੰਗੇਤਰ ਆ। ਅਤੇ ਉਹਨੇ ਵੀ ਇਸੀ ਟੋਪਿਕ 'ਤੇ ਐਡ ਕੀਤਾ ਸੀ, ਮੇਰੇ ਮੂਹਰੇ ਤਾਂ ਹੀ ਸ਼ੋਅ ਕੀਤਾ ਗਿਆ।
ਹੂੰ
ਬਾਕੀ ਹੁਣ ਇਹਨਾਂ ਦੇ ਆਪਸ ਦਿਲ ਦਿਮਾਗ 'ਚ ਕੀ ਸੀ ਉਹ ਇਹ ਦੋਨੇ ਜਾਣਦੇ ਆ। ਅਤੇ ਹੁਣ ਤਾਂ ਮੇਰੇ 'ਤੇ ਐਲੀਗੇਸ਼ਨ ਇਹ ਲੱਗ ਰਿਹਾ ਵੀ ਜਿਹੜੀ ਉਹਦੀ ਗੁਰਮਨ ਦੀ ਬੈਸਟ ਫਰੈਂਡ ਆ ਮੇਰੀ, ਕਿ ਉਹਨੇ ਪ੍ਰਭ ਨੂੰ ਇਹ ਸਾਰਾ ਕੁਛ ਪ੍ਰੂਵ ਕੀਤਾ ਆ ਕਿ ਕੁੜੀ ਆ ਜਿਹੜੀ ਗੁਰਮਨ ਉਹ ਚੀਟ ਕਰਦੀ ਸੀ ਪ੍ਰਭ ਨਾਲ। ਅਤੇ ਇਹ ਤਾਂ ਆਪਣੀ ਕਾਮਨ ਸੈਂਸ ਆ ਵੀ ਜੇ ਮੇਰੀ ਬੈਸਟ ਫਰੈਂਡ ਨੇ ਦੱਸਣਾ ਤਾਂ ਪਹਿਲਾਂ ਉਹਨਾਂ ਦਾ ਲਿੰਕ ਕੀ ਆ ਉਹ ਪਤਾ ਕੀਤਾ ਜਾਵੇ।
ਹੂੰ
ਮੇਰੇ ਕੋਲ ਤਾਂ ਸਾਰੇ ਪ੍ਰੂਫ ਹੈਗੇ ਆ ਉਹਨਾਂ ਦੋਵਾਂ ਦੇ। ਮੈਨੂੰ ਨਹੀਂ ਸੀ ਪਤਾ, ਮੈਂ ਤਾਂ ਇੱਕਦਮ ਹੀ ਦੋਨਾਂ ਪਾਸਿਆਂ ਤੋਂ ਸ਼ੌਕ ਸੀਗੀ, because ਜਿਹੜੀ ਉਹ ਕੁੜੀ ਸੀ ਮੇਰੀ ਬੈਸਟ ਫਰੈਂਡ, ਉਹ ਵੀ ਮੇਰੇ ਘਰੇ ਆਉਂਦੀ ਸੀਗੀ, ਦੋ ਦੋ ਦਿਨ ਰਹਿੰਦੀ ਸੀ, ਹਫ਼ਤਾ ਹਫ਼ਤਾ ਰਹਿੰਦੀ ਸੀ, ਸੌਂਦੀ ਸੀ ਇੱਥੇ। ਅਤੇ ਇੱਧਰ ਪ੍ਰਭ ਸੀਗਾ ਵੀ ਚਲੋ ਸਾਰਾ ਕੁਛ ਫਿਊਚਰ 'ਚ ਇਹੀ ਆ। ਮੈਨੂੰ ਨਹੀਂ ਸੀ ਪਤਾ ਵੀ ਦੋਨਾਂ ਪਾਸਿਓਂ ਮੈਨੂੰ ਧੋਖਾ ਮਿਲਣਾ।
ਪ੍ਰਭ ਦੇ ਨਾਲ ਤੁਹਾਡਾ ਰਿਸ਼ਤਾ ਹੋ ਚੁੱਕਿਆ ਸੀਗਾ?
ਪਰਿਵਾਰਾਂ ਨੇ ਇੱਕ ਦੂਸਰੇ ਨਾਲ ਗੱਲ ਕੀਤੀ ਸੀਗੀ ਅਤੇ ਮੇਰੇ ਡੈਡ ਨਾਲ ਉਹਨਾਂ ਦੇ ਘਰਦਿਆਂ ਨੇ ਗੱਲ ਕੀਤੀ, ਉਹਨਾਂ ਦੇ ਘਰਦਿਆਂ ਨਾਲ ਮੇਰੇ ਡੈਡ ਨੇ ਗੱਲ ਕੀਤੀ, ਮੈਂ ਉਹਦੀ ਫੈਮਿਲੀ ਨਾਲ ਗੱਲ ਕੀਤੀ, ਪ੍ਰਭ ਨੇ ਮੇਰੀ ਫੈਮਿਲੀ ਨਾਲ ਗੱਲ ਕੀਤੀ।
ਹੂੰ ਹੂੰ
ਅਤੇ ਉਹਦੇ ਡੈਡ ਨੇ, ਪ੍ਰਭ ਦੇ ਡੈਡ ਨੇ ਇਹ ਕਿਹਾ ਸੀਗਾ ਵੀ ਚਲੋ ਆਪਾਂ ਬੱਚਿਆਂ ਨੂੰ ਪੰਜ ਛੇ ਮਹੀਨੇ ਦਿੰਦੇ ਹਾਂ ਇੱਕ ਦੂਜੇ ਨੂੰ ਸਮਝਣ, ਹੈ ਨਾ, ਅਤੇ ਉਸ ਤੋਂ ਬਾਅਦ ਆਪਾਂ ਇੰਗੇਜਮੈਂਟ ਜਾਂ ਵਿਆਹ ਰੱਖ ਦੇਵਾਂਗੇ।
ਹੂੰ ਹੂੰ
ਅਤੇ ਘਰੇ ਆਉਣੀ ਜਾਣੀ ਸੀ ਇੱਕ ਦੂਜੇ ਦੇ। ਇੱਥੇ ਜਿੱਥੇ ਆਪਾਂ ਬੈਠੇ ਹਾਂ ਇਸ ਟਾਈਮ, ਇੱਥੇ ਰੋਟੀ ਖਾਂਦਾ ਰਿਹਾ ਇਸ ਛੱਤ ਥੱਲੇ ਬਹਿ ਕੇ ਉਹ। ਅਤੇ ਮੈਂ ਤੁਹਾਨੂੰ ਪਤਾ ਮੇਰਾ ਕੋਈ ਬ੍ਰਦਰ ਨਹੀਂ ਹੈਗਾ, ਅਤੇ ਮੇਰੇ ਡੈਡੀ ਨੇ ਉਹਦਾ ਬਹੁਤ ਕੀਤਾ, ਮਤਲਬ ਪੁੱਤਾਂ ਵਾਂਗੂ ਰੱਖਿਆ ਉਹਨੂੰ ਵੀ, ਕਦੇ ਉਹਨੇ ਘੱਟ ਨਹੀਂ ਸੀ ਸਮਝਿਆ। ਕਦੇ ਕੁਛ ਡਿਨਰ 'ਚ ਬਣਿਆ ਹੋਣਾ, ਡੈਡੀ ਨੇ ਉਹਨਾਂ ਨੂੰ ਫੋਨ ਕਰਨਾ ਵੀ ਆ ਜਾਓ, ਕਿੱਥੇ ਆ ਪ੍ਰਭ ਨੂੰ, ਵੀ ਆਪਾਂ ਡਿਨਰ ਇਕੱਠੇ ਕਰਦੇ ਹਾਂ, ਆਪਾਂ ਲੰਚ ਇਕੱਠੇ ਕਰਦੇ ਹਾਂ। ਅਤੇ ਬਟ ਸਾਨੂੰ ਨਹੀਂ ਸੀ ਪਤਾ ਵੀ ਉਹਦੇ ਮਨ 'ਚ ਕੀ ਆ।
ਉਹਦੇ ਮਨ ਦੇ ਵਿੱਚ ਕਿਉਂ ਇਹ ਹਰਕਤਾਂ ਆਈਆਂ, ਕਿਉਂ ਲੱਗਿਆ ਤੁਹਾਨੂੰ, ਤੁਹਾਨੂੰ ਕੀ ਸਮਝ ਆਇਆ?
ਮੈਨੂੰ ਇੱਥੋਂ ਜਿੱਥੇ ਤੱਕ ਸਮਝ ਆਇਆ ਇਹੀ ਆ ਵੀ ਜਿੰਨਾ ਟਾਈਮ ਠੀਕ ਹੈ ਮੈਂ ਉਹਦੀ ਗੱਲ ਮੰਨਦੀ ਰਹੀ, ਉਹਨੂੰ ਮਿਲਦੀ ਰਹੀ, ਉਨਾ ਟਾਈਮ ਬਹੁਤ ਵਧੀਆ ਸੀ।
ਹੂੰ।
ਬਹੁਤ ਮਤਲਬ ਪਿਆਰ ਵਾਲੀ ਸਾਈਡ ਸੀ ਉਹਦੀ ਉਨਾ ਟਾਈਮ। ਜਿੱਦਣ ਮੈਂ ਫਿਰ ਉਹਨੂੰ ਇੱਕ ਦੋ ਵਾਰ ਬਲੋਕ ਕੀਤਾ ਅਤੇ ਉਦੋਂ ਬਾਅਦ 'ਚ ਉਹਨੇ ਮੈਨੂੰ ਧਮਕੀਆਂ ਦੇਣੀਆਂ ਸ਼ੁਰੂ ਕੀਤੀਆਂ।
ਬਲੌਕ ਤੁਸੀਂ ਕਿਉਂ ਕੀਤਾ? ਕੋਈ ਲੜਾਈ ਹੋਈ ਸੀ ਤੁਹਾਡੀ ਆਪਸ ਦੇ ਵਿੱਚ?
ਆਹੀ ਵੀ ਬਸ ਮੈਨੂੰ ਮਿਲ, ਵੀ ਇੱਥੇ ਆ, ਉੱਥੇ ਆ।
ਹੂੰ। ਮਤਲਬ ਤੁਹਾਨੂੰ ਯੂਜ਼ ਕਰਨਾ ਚਾਹੁੰਦਾ ਸੀਗਾ।
ਯੂਜ਼ ਕਰਨਾ ਚਾਹੁੰਦਾ ਸੀ।
ਤੁਸੀਂ ਉਹਨੂੰ ਕਿਹਾ ਨਹੀਂ ਕਿ ਇਹ ਸਾਰੀਆਂ ਚੀਜ਼ਾਂ ਵਿਆਹ ਤੋਂ ਬਾਅਦ ਹੋ ਜਾਣਗੀਆਂ?
ਮੈਂ ਕਿਹਾ ਸੀਗਾ, ਬਟ ਉਹਨੇ ਟਰਸਟ ਹੀ ਇੱਦਾਂ ਦਵਾਇਆ ਵੀ ਆਪਣਾ ਹੋਣਾ ਹੀ ਆ, ਮੈਂ ਕਿਹੜਾ ਕਿਤੇ ਚੱਲਾਂ ਆ, ਵੀ ਜਦ ਤੈਨੂੰ ਕਹਿ ਤਾ ਤੇਰੇ ਨਾਲ ਆ, ਮੈਂ ਆਪਣੇ ਪੇਰੈਂਟਸ ਨਾਲ ਮਿਲਾਇਆ ਤੈਨੂੰ, ਮੈਂ ਤੇਰੇ ਪੇਰੈਂਟਸ ਨੂੰ ਮਿਲਿਆ।
ਹੂੰ।
ਸੋ ਉਹ ਇੱਕ ਟਰਸਟ ਜਿਹਾ ਗੇਨ ਹੋ ਗਿਆ ਸੀਗਾ ਦੋਨਾਂ 'ਚ।
ਹੂੰ। ਮਿਲੇ ਕਿੱਦਾਂ ਤੁਸੀਂ ਇੱਕ ਦੂਜੇ ਨੂੰ?
ਮਿਲੇ ਅਸੀਂ ਜੌਂਡੀਅਰ ਲਿਆ ਸੀਗਾ ਏਸੀ ਕੈਬਨ ਵਾਲਾ, ਅਤੇ ਜੌਂਡੀਅਰ ਵਾਲਿਆਂ ਨੇ ਛੋਟੀ ਜਿਹੀ ਪਾਰਟੀ ਔਰਗਨਾਈਜ਼ ਕੀਤੀ ਸੀਗੀ ਉੱਥੇ।
ਹੂੰ।
ਇਹ ਤੇ
ਕਿੱਦਾਂ ਤੁਸੀਂ ਇੱਕ ਦੂਜੇ ਨੂੰ
ਮਿਲੇ ਅਸੀਂ? ਜੌਂਡੀਅਰ ਲਿਆ ਸੀਗਾ ਏਸੀ ਕੈਬਨ ਵਾਲਾ, ਅਤੇ ਜੌਂਡੀਅਰ ਵਾਲਿਆਂ ਨੇ ਛੋਟੀ ਜਿਹੀ ਪਾਰਟੀ ਔਰਗਨਾਈਜ਼ ਕੀਤੀ ਸੀਗੀ ਉੱਥੇ।
ਹੂੰ।
ਇਹ ਅਤੇ ਇਹਦੇ ਫਾਦਰ ਸਾਹਿਬ ਆਏ ਸੀਗੇ ਅਤੇ ਹੋਰ ਵੀ ਕਈ ਲੋਕ ਸੀਗੇ ਉੱਥੇ। ਅਤੇ ਉੱਥੇ ਆਏ ਸੀਗੇ, ਜਦੋਂ ਉਹਨਾਂ ਨੇ ਚਾਬੀ ਫੜਾਈ ਸਾਨੂੰ ਟਰੈਕਟਰ ਦੀ ਤਾਂ ਉਹਨਾਂ ਦੇ ਹੱਥੋਂ ਹੈਂਡ ਓਵਰ ਕਰਾਈ ਸਾਨੂੰ, ਵੀ ਇਹਨਾਂ ਕੋਲ ਪਹਿਲਾਂ ਸੀਗਾ ਟਰੈਕਟਰ ਉਹ, ਅਤੇ ਏਰੀਏ 'ਚ ਆਪਣਾ ਦੂਜਾ ਟਰੈਕਟਰ ਆਇਆ ਸੀ।
ਇਸੇ ਮੁੰਡੇ? ਅੱਛਾ। ਹੂੰ।
ਅਤੇ ਚਲੋ ਵੀ ਇੱਕ ਦੂਜੇ ਨੂੰ ਉੱਥੇ ਦੇਖ ਲਿਆ। ਉਸ ਤੋਂ ਬਾਅਦ ਵੀਹ ਪੱਚੀ ਦਿਨਾਂ ਬਾਅਦ ਇਹਦੀ ਮੈਨੂੰ ਇੰਸਟਾਗ੍ਰਾਮ 'ਤੇ ਰਿਕੁਐਸਟ ਆਉਂਦੀ ਆ, ਅਤੇ ਮੈਂ ਆਪਣੇ ਫਾਦਰ ਸਾਹਿਬ ਨੂੰ ਦੱਸਦੀ ਹਾਂ, because ਮੈਂ ਫਾਦਰ ਸਾਹਿਬ ਤੋਂ ਆਪਣੇ ਤੋਂ ਬਾਹਰ ਨਹੀਂ ਹੋਈ ਕਦੇ।
ਹੂੰ।
ਅਤੇ ਮੈਂ ਫਾਦਰ ਸਾਹਿਬ ਨੂੰ ਦੱਸਦੀ ਹਾਂ, ਮੇਰੇ ਫਾਦਰ ਕਹਿੰਦੇ ਵੀ ਚਲੋ ਠੀਕ ਆ, ਸਾਨੂੰ ਤਾਂ ਇਹੀ ਲੱਗਦਾ ਸੀ ਬਹੁਤ ਵਧੀਆ ਫੈਮਿਲੀ ਤੋਂ ਆ ਨਾ, ਬਹੁਤ ਸਿੰਸੀਅਰ ਬੰਦੇ ਆ ਹੈ ਨਾ। ਬਟ ਫਿਰ ਮੈਂ ਉਹਨੂੰ ਦੱਸਿਆ ਵੀ ਠੀਕ ਆ, ਜੇ ਤੂੰ ਕੰਟੀਨਿਊ ਕਰਨਾ ਹੈ। ਉਹਨੇ ਮੈਨੂੰ ਕਿਹਾ ਸੀਗਾ ਪਹਿਲਾਂ ਵੀ ਆਪਾਂ ਕੰਟੀਨਿਊ ਕਰੀਏ, ਆਪਾਂ ਫਿਊਚਰ ਦਾ ਸੋਚੀਏ, ਵੀ ਜੋ ਵੀ ਚਲੋ ਹੁੰਦੀਆਂ ਗੱਲਾਂ ਹੈ ਨਾ ਉਦੋਂ।
ਹੂੰ।
ਅਤੇ ਮੈਂ ਉਹਨੂੰ ਕਿਹਾ ਸੀਗਾ ਵੀ ਮੈਂ ਆਪਣੇ ਫਾਦਰ ਸਾਹਿਬ ਨਾਲ ਗੱਲ ਕੀਤੀ, ਵੀ ਉਹ ਕਹਿੰਦੇ ਵੀ ਜੇ ਉਹਦੇ ਪੇਰੈਂਟਸ ਮੰਨਦੇ ਆ ਗੱਲ ਕਰਨ ਨੂੰ ਫਿਰ ਕੰਟੀਨਿਊ ਕਰ ਸਕਦੇ ਆ, ਉੱਦਾਂ ਨਹੀਂ।
ਹੂੰ।
ਅਤੇ ਕਹਿੰਦਾ ਠੀਕ ਆ ਵੀ ਮੈਂ ਆਪਣੇ ਪੇਰੈਂਟਸ ਨਾਲ ਗੱਲ ਕਰ ਲੂੰਗਾ, ਤੁਹਾਡੀ ਵੀ ਕਰਾ ਦੂੰਗਾ। ਫਿਰ ਉਹਨੇ ਆਪਣੇ ਪੇਰੈਂਟਸ ਨਾਲ ਗੱਲ ਕੀਤੀ ਇੱਕ ਦੋ ਦਿਨਾਂ ਬਾਅਦ, ਅਤੇ ਉਹਦੇ ਪੇਰੈਂਟਸ ਨੇ ਇੱਧਰ ਵੀ ਗੱਲ ਕੀਤੀ ਮੇਰੇ ਪੇਰੈਂਟਸ ਨਾਲ, ਮੇਰੇ ਨਾਲ ਕੀਤੀ।
ਹੂੰ।
ਮੈਨੂੰ ਰੋਜ਼ ਫੋਨ ਆਉਂਦਾ ਰਿਹਾ ਉਹਨਾਂ ਦੇ ਪੇਰੈਂਟਸ ਦਾ, ਮੈਂ ਉੱਥੇ ਜਾਂਦੀ ਰਹੀ ਹਾਂ ਅਤੇ ਉਹ ਵੀ ਇੱਥੇ ਆਉਂਦਾ ਰਿਹਾ ਆ। ਜੇ ਇੱਧਰ ਡੈਡੀ ਨੂੰ ਕੋਈ ਕੰਮ ਹੋਣਾ, ਉਹਨਾਂ ਨੇ ਕਹਿਣਾ ਚਲੋ ਪ੍ਰਭ ਨੂੰ ਨਾਲ ਲੈ ਜਾਂਦੇ ਹਾਂ। ਉਹਦੇ ਮੰਮਾ ਨੇ ਕਿਤੇ ਜਾਣਾ ਹੋਇਆ ਤਾਂ ਚਲੋ ਹਾਂ ਗੁਰਮਨ ਨੂੰ ਆਪਾਂ ਨਾਲ ਲੈ ਜਾਂਦੇ ਹਾਂ।
ਹੂੰ।
ਅਤੇ ਉਸ ਤੋਂ ਬਾਅਦ ਫਿਰ ਇੱਦਾਂ ਹੀ ਇੱਕ ਦੂਜੇ ਨਾਲ ਮਿਲਦੇ ਵਰਤਦੇ ਰਹੇ।
ਤੁਹਾਨੂੰ ਕਦੋਂ ਇਹ ਲੱਗਣ ਲੱਗਿਆ ਕਿ ਇਹਨੇ ਵਿਆਹ ਨਹੀਂ ਕਰਾਉਣਾ ਤੁਹਾਡੇ ਨਾਲ?
ਮੈਨੂੰ ਦੋ ਹਜ਼ਾਰ ਚੌਵੀ ਦੇ ਐਂਡ ਜਿਹੇ 'ਚ ਜਾ ਕੇ, ਮਤਲਬ ਨਵੰਬਰ ਦਸੰਬਰ 'ਚ, ਉਦੋਂ ਕੋ ਐਂਡਲੇ ਦੋ ਮਹੀਨਿਆਂ 'ਚ ਮੈਨੂੰ ਪਤਾ ਲੱਗਣ ਲੱਗ ਪਿਆ ਸੀਗਾ।
ਹੂੰ
ਫੈਬਰਰੀ 'ਚ ਆਹ ਕੁਛ ਹੋ ਗਿਆ।
ਕੀ ਕੀ ਰਿਐਕਸ਼ਨ ਸੀ ਉਸ ਵੇਲੇ ਤੁਹਾਨੂੰ? ਕ- ਕਿਵੇਂ ਜੱਜ ਹੋਇਆ ਕਿ ਇਹਨੇ ਵਿਆਹ ਨਹੀਂ ਕਰਾਉਣਾ?
ਉਹਦੇ ਬਿਹੇਵੀਅਰ ਤੋਂ ਬਹੁਤ ਵਲਗਰ ਲੈਂਗੁਏਜ ਬੋਲਣੀ, ਵੀ ਮਤਲਬ ਜਿੱਦਾਂ ਬਹੁਤ ਡਿਫਰੈਂਟ ਬਿਹੇਵ ਕਰਨ ਲੱਗ ਪਿਆ ਸੀਗਾ, ਵੀ ਟੋਟਲੀ ਇੱਕਦਮ ਬੰਦਾ ਜਿੱਦਾਂ ਚੇਂਜ ਨਹੀਂ ਹੋ ਜਾਂਦਾ ਕਹਿ ਲਓ, ਇੱਦਾਂ ਹੋ ਗਿਆ ਸੀ।
ਹੂੰ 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 ਫੀਲ ਹੋਇਆ ਵੀ ਇਹ ਨਹੀਂ ਕਰਾਊਗਾ ਵਿਆਹ ਤੁਹਾਡੇ ਨਾਲ, ਹਨਾ?
ਹਾਂਜੀ।
ਹੂੰ ਪਰ ਵੀਡੀਓਜ਼ ਲੀਕ ਕਿਉਂ ਕੀਤੀਆਂ ਤੁਹਾਡੀਆਂ ਉਹਨੇ? ਸਵਾਲ ਤੇ ਇਹ ਹੈ ਨਾ, ਕਿਉਂ ਲੀਕ ਕਰਤੀਆਂ ਜਦੋਂ ਤੁਹਾਨੂੰ ਤੁਹਾਡੇ ਨਾਲ ਰਿਲੇਸ਼ਨ ਸੀ, ਸਾਰੀਆਂ ਚੀਜ਼ਾਂ ਸੀਗੀਆਂ? ਤੁਸੀਂ ਕਹਿ ਰਹੇ ਹੋ ਕਿ ਦੂਜੀ ਕੁੜੀ ਜਿਹੜੀ ਤੁਹਾਡੀ ਬੈਸਟ ਫਰੈਂਡ ਸੀ, ਉਹਦੇ ਨਾਲ ਉਹ ਰਿਲੇਸ਼ਨ ਚ ਆ ਗਿਆ, ਸਿਰਫ ਇਸ ਕਰਕੇ ਤੁਹਾਡੀਆਂ ਵੀਡੀਓਜ਼ ਵਾਇਰਲ ਕਰਤੀਆਂ ਉਹਨੇ?
ਮਤਲਬ ਇਹ ਵੀ ਰੀਜ਼ਨ ਹੋ ਸਕਦਾ ਜਾਂ ਰੀਜ਼ਨ ਇਹ ਹੋ ਸਕਦਾ ਵੀ ਮੈਂ ਉਹਨੂੰ ਫਿਰ ਹਾਰ ਕੇ ਐਂਡ 'ਤੇ ਜਵਾਬ ਦੇ ਦਿੱਤਾ ਸੀ ਵੀ ਮੇਰੇ ਤੋਂ ਹੁਣ ਨਹੀਂ ਸਹਿ ਹੁੰਦਾ, ਵੀ ਮੈਂ ਨਹੀਂ ਤੇਰੇ ਨਾਲ ਇੱਦਾਂ ਕੰਟੀਨਿਊ ਕਰ ਸਕਦੀ ਟਾਈਮ ਪਾਸ ਵਾਲਾ, because ਮੈਨੂੰ ਮੇਰੀ ਫੈਮਿਲੀ ਅਲਾਊਡ ਨਹੀਂ ਕਰਦੀ ਵੀ ਤੂੰ ਕਿਸੇ ਦੇ, ਆਪਾਂ ਚੰਗੀ ਗੱਲ ਨਹੀਂ ਸਮਝਦੇ ਕਿਸੇ ਦੇ ਦਿਲ ਨਾਲ ਖੇਡਣਾ।
ਹੂੰ ਹੂੰ
ਅਤੇ ਇਸ ਕਰਕੇ ਜਦੋਂ ਫਿਰ ਮੈਂ ਉਹਨੂੰ ਕਿਹਾ ਵੀ ਹਾਂ ਮੈਂ ਨਹੀਂ ਤੇਰੇ ਨਾਲ ਗੱਲ ਕਰਨੀ, ਆਪਣੇ ਕੰਟੈਕਟ ਨੰਬਰ ਵਗੈਰਾ ਚੇਂਜ ਕਰਤੇ, ਆਈਡੀਆਂ ਚੇਂਜ ਕਰਤੀਆਂ।
ਹੂੰ
ਉਸ ਤੋਂ ਬਾਅਦ ਇਹਨੇ ਇਹ ਕੰਮ ਕੀਤਾ
ਹੂੰ ਅੱਛਾ, ਤੁਸੀਂ ਇਹ ਉਹਨੂੰ ਇਹ ਹੋ ਗਿਆ ਕਿ ਕੁੜੀ ਨੇ ਵਿਆਹ ਨਹੀਂ ਕਰਾਉਣਾ ਤੁਹਾਡੇ ਨਾਲ, ਜਾਂ ਤੁਹਾਨੂੰ ਉਹਦਾ ਵੀ ਹਰਕਤਾਂ ਪਤਾ ਲੱਗ ਗਈਆਂ ਕਿ ਉਹਨੇ ਵੀ ਵਿਆਹ ਨਹੀਂ ਕਰਾਉਣਾਗਾ, ਉਹ ਸਿਰਫ ਯੂਜ਼ ਕਰ ਰਿਹਾ, ਟਾਈਮ ਪਾਸ ਕਰ ਰਿਹਾ?
ਵੀਡੀਓਜ਼ ਵਾਲਾ। ਹਾਂਜੀ। ਵੀ ਉਹੀ ਉਹ ਉਹੀ ਟਾਈਮ ਪਾਸ ਕਰ ਰਿਹਾ ਸੀਗਾ।
ਹਾਂ
ਮੈਂ ਤਾਂ ਆਪਣੀ ਪੂਰੀ ਟਰਾਈ ਕੀਤੀ, ਮੈਂ ਤਾਂ ਬਹੁਤ ਕੁਛ ਸਹਿੰਦੀ ਰਹੀ ਹਾਂ।
ਹਾਂ ਤੁਸੀਂ ਉਹਦੇ ਘਰਦਿਆਂ ਨਾਲ ਗੱਲ ਕੀਤੀ ਕਿ ਮੈਨੂੰ ਬਲੈਕਮੇਲ ਕਰ ਰਿਹਾ?
ਹਾਂਜੀ। ਨਹੀਂ, ਇਹ ਨਹੀਂ ਕੀਤੀ। ਇਹ ਇਹ ਜਦੋਂ ਕੀਤੀ ਸੀ ਨਾ, ਫੈਬਰਰੀ 'ਚ ਕੀਤੀ ਸੀਗੀ, ਜਦੋਂ ਇਹ ਪਹਿਲੀ ਵਾਰੀ ਭੰਨ ਤੋੜ ਕਰਕੇ ਗਿਆ ਸੀ ਘਰਾਂ ਬਾਹਰ।
ਕਰਨੀ ਚਾਹੀਦੀ ਸੀ ਤੁਹਾਨੂੰ ਗੱਲ। ਕਿੱਥੇ? ਤੁਹਾਡੇ ਘਰ ਦੇ ਬਾਹਰ ਕਿਉਂ ਭੰਨ ਤੋੜ ਕਰਕੇ ਗਿਆ?
ਆਹੀ ਵੀ ਹਾਂ ਤੂੰ ਮੇਰੇ ਨਾਲ ਗੱਲ ਕਰ, ਮੈਨੂੰ ਮਿਲਣਾ, ਬਾਹਰ ਨਿਕਲ।
ਹੂੰ
ਅੱਧੀ ਅੱਧੀ ਰਾਤ ਨੂੰ ਡੇਢ ਡੇਢ ਵਜੇ ਆਉਣਾ।
ਹੂੰ
ਅਤੇ ਉੱਦਣ ਜਦੋਂ ਫੈਬਰਰੀ 'ਚ ਆਇਆ ਆ, ਮੈਨੂੰ ਲੱਗਦਾ ਗਿਆਰਾਂ ਜਾਂ ਬਾਰਾਂ ਫੈਬਰਰੀ ਦੀ ਗੱਲ ਆ, ਮਿਡ 'ਚ ਇਹਦੀ ਅਤੇ ਏਸੀ ਸਾਲ ਦੀ।
ਹੂੰ ਹੂੰ ਹੂੰ
ਉਦੋਂ ਜਦੋਂ ਆਇਆ ਆ, ਪਹਿਲਾਂ ਆਇਆ ਇੱਕ ਵਾਰੀ ਗੇੜਾ ਕੱਢ ਕੇ ਚਲ ਗਿਆ।
ਹੂੰ
ਸਾਡੇ ਘਰ ਦੇ ਬੈਕ ਸਾਈਡ ਇੱਥੋਂ ਵਿੰਡੋ ਸਾਰੀਆਂ ਦਿਸਦੀਆਂ ਬਾਹਰ, ਪਿਛਲਾ ਰੋਡ ਹੈ ਨਾ।
ਹੂੰ
ਅਤੇ ਜਦੋਂ ਪਿਛਲੀ ਸਾਈਡ ਜਾ ਕੇ ਖੜ੍ਹ ਗਿਆ ਅਤੇ ਇਹਨੇ ਕਾਲ ਕੀਤੀ ਵੀ ਮੈਂ ਘਰਾਂ ਬਾਹਰ ਆ, ਜਿਹੜੀ ਤੁਸੀਂ ਰਿਕਾਰਡਿੰਗ ਅੱਜ ਕੱਲ੍ਹ ਸੁਣ ਹੀ ਰਹੇ ਆ, ਵੀ ਤੂੰ ਆਉਂਗੀ ਕਿ ਮੈਂ ਆਵਾਂ।
ਹੂੰ ਕਿਹੜੀ ਰਿਕਾਰਡਿੰਗ ਹੈਗੀ ਤੁਹਾਡੇ ਕੋਲੇ? ਕੀ ਸੁਣਾ ਸਕਦੇ ਹੋ ਕੀ ਹੈ?
ਹਾਂਜੀ ਹਾਂਜੀ।
ਸੁਣਾਓ ਜ਼ਰਾ। ਤੁਹਾਨੂੰ ਵੌਇਸ ਨੋਟ ਭੇਜਿਆ ਸੀਗਾ ਇਹ ਜਾਂ ਕਾਲ ਰਿਕਾਰਡਿੰਗ ਸੀਗੀ ਇਹ?
ਕਾਲ ਰਿਕਾਰਡਿੰਗ ਸੀ ਇਹ।
ਤੁਸੀਂ ਫਿਰ ਕਦੋਂ ਤੋਂ ਕਾਲ ਕਾਲ ਰਿਕਾਰਡਿੰਗ ਤੁਹਾਨੂੰ ਜਦੋਂ ਆਈਡੀਆ ਲੱਗਣ ਲੱਗ ਗਿਆ ਜਾਂ ਤੁਹਾਨੂੰ ਹਰਾਸ ਕਰਨ ਲੱਗ ਗਿਆ, ਉਦੋਂ ਤੁਸੀਂ ਕਾਲ ਰਿਕਾਰਡ ਕਰਨੀ?
ਹਾਂ, ਇਹੀ ਇੱਕ ਕਾਲ ਰਿਕਾਰਡਿੰਗ ਹੈ ਮੇਰੇ ਕੋਲ, ਬਾਕੀ ਸਕਰੀਨਸ਼ਾਟ ਇਹ।
ਸੁਣਾਓ ਜ਼ਰਾ ਕੀ ਕਹਿ ਰਿਹਾ ਸੀਗਾ,
ਹੈਲੋ।
ਹੈਲੋ, ਆਵਾਜ਼ ਆਉਂਦੀ ਆ?
ਹਾਂਜੀ।
ਪ੍ਰਭ ਬੋਲਦਾ।
ਹਾਂ ਹਾਂ।
ਨਜ਼ਦੀਕ ਕਰ।
ਤੇ ਮੈਂ ਕਿਹਾ ਵੀ ਤੇਰਾ ਡੈਡੀ ਕਹਿੰਦਾ ਸੀਗਾ ਵੀ ਗੱਲ ਕਰਨੀ ਹਜ਼ੂਰ ਸਾਹਿਬ ਤੋਂ ਆਏ ਤੋਂ ਆਏ ਆਏ ਸੌਰੀ ਹਜ਼ੂਰ ਸਾਹਿਬ ਤੋਂ ਆ ਗਏ।
ਹਾਂ ਹਾਂ।
ਤੇ ਮੈਂ ਕਿਹਾ ਉਹਨੂੰ ਕਹੋ ਹੁਣ ਆਇਆ, ਕਰ ਲਾ ਗੱਲ, ਘਰ ਦੇ ਬਾਹਰ ਹੀ ਆ।
ਕਿੱਥੇ ਆ?
ਹੁਣ ਤੁਹਾਡੇ ਘਰਾਂ ਬਾਹਰ ਆਉਣਾ, ਬਾਹਰ ਜਾਂ ਅਸੀਂ ਅੰਦਰ ਆਈਏ?
ਅੱਛਾ, ਇੱਕ ਮਿੰਟ, ਮੈਂ ਦੱਸਦੀ ਰੁਕ ਜਾ।
ਦੱਸ ਦੇ।
ਇਹ ਸੀ।
ਸਿਰਫ ਇੰਨੀ ਹੈ?
ਹਾਂਜੀ।
ਇਹ ਕਿੰਨੇ ਵਜੇ ਦੀ ਗੱਲ ਹੈ ਇਹ? ਤੁਸੀਂ ਕਹਿੰਦੇ ਰਾਤ ਨੂੰ ਆ ਜਾਂਦਾ ਸੀਗਾ?
ਬਾਰਾਂ ਵਜੇ ਤੋਂ ਬਾਅਦ ਹੀ ਆਇਆ ਜਿੰਨੀ ਵਾਰੀ।
ਰਾਤ ਨੂੰ?
ਹਾਂਜੀ।
ਇਹ ਫਿਰ ਰਾਤ ਨੂੰ ਤੁਹਾਡੇ ਫਾਦਰ ਸਾਹਿਬ ਜਾਂ ਤੁਸੀਂ ਗਏ ਗੱਲ ਕਰਨ ਵਾਸਤੇ ਉਹਨਾਂ ਦੇ ਨਾਲ?
ਨਹੀਂ, ਇਹ ਆਇਆ ਹੀ ਭੰਨ ਤੋੜ ਕਰਨ ਸਿੱਧੀ। ਇਹਨੇ ਕਿਹੜਾ ਸਾਨੂੰ ਮੌਕਾ ਦਿੱਤਾ ਵੀ ਹਾਂਜੀ ਬਾਹਰ ਆਓ, ਜਾਂ ਇਹਨੇ ਕਿਹੜਾ ਬਹੁਤ ਨਾਈਸਲੀ ਆ ਕੇ ਥੋੜ੍ਹਾ ਕਿਹਾ ਵੀ ਹਾਂਜੀ ਤੁਸੀਂ ਬਾਹਰ ਆਓ। ਇਸ ਤੋਂ ਬਾਅਦ ਆ ਸਾਰੀਆਂ ਤੁਸੀਂ ਰਿਕਾਰਡਿੰਗਸਾਂ ਦੇਖੀਆਂ ਹੋਣੀਆਂ ਕੈਮਰੇ ਦੀਆਂ।
ਹੂੰ
ਭੰਨ ਤੋੜ ਕੀਤੀਆਂ। ਤਿੰਨ ਵਾਰੀ ਆਇਆ, ਤਿੰਨ ਵਾਰੀ ਭੰਨ ਤੋੜ ਹੋਈ ਮਹੀਨੇ ਮਹੀਨੇ ਬਾਅਦ।
ਹੂੰ ਹੂੰ
ਤੇ ਉਦੋਂ ਫਿਰ ਪਹਿਲੇ ਜਦੋਂ ਗੇੜਾ ਕੱਢ ਕੇ ਗਿਆ, ਉੱਧਰ ਘਰਾਂ ਦੇ ਪਿੱਛੇ ਜਾ ਕੇ ਖੜ ਗਿਆ, ਗੱਡੀ 'ਚੋਂ ਉਤਰੇ ਅੱਠ ਤੋਂ ਦਸ ਜਣੇ, ਤੇ ਉਦੋਂ ਆ ਕੇ ਉੱਥੇ ਖੜ ਗਿਆ ਤੇ ਉਦੋਂ ਇਹਨੇ ਆ ਕਾਲ ਕੀਤੀ।
ਹੂੰ
ਇਹਦੇ 'ਚ ਜੋ ਇਹ ਕਹਿ ਰਿਹਾ ਵੀ ਹਾਂ ਤੇਰੇ ਡੈਡ ਕਹਿੰਦੇ ਸੀਗੇ ਵੀ ਗੱਲ ਕਰਨੀ ਆ, ਇਹ ਹਜ਼ੂਰ ਸਾਹਿਬ ਗਿਆ ਸੀ, ਸੱਚਖੰਡ ਸ਼੍ਰੀ ਹਜ਼ੂਰ ਸਾਹਿਬ ਨੰਦੇੜ, ਤੇ ਉੱਥੇ ਗਿਆ ਸੀ। ਆਉਂਦਾ ਆਉਂਦਾ ਮੈਨੂੰ ਇਹਦੇ ਬਾਰੇ ਪਤਾ ਲੱਗ ਗਿਆ ਸੀ, ਸਾਡੀ ਲੜਾਈ ਹੋ ਗਈ। ਤੇ ਇਹਨੇ ਨਾ ਮੇਰੇ ਡੈਡ ਨੂੰ ਫੋਨ ਲਾਇਆ, ਮੇਰੇ ਡੈਡ ਨੂੰ ਵੀ ਮਾਂ ਭੈਣ ਦੀਆਂ ਗਾਲਾਂ ਕੱਢੀਆਂ ਨੇ ਤੇ ਵੀ ਹਾਂ ਤੁਹਾਡੀ ਕੁੜੀ ਇੱਦਾਂ ਆ, ਮੈਨੂੰ ਇੱਦਾਂ ਕਹਿੰਦੀ ਆ, ਉੱਦਾਂ ਕਹਿੰਦੀ ਆ।
ਹੂੰ
ਤੇ ਡੈਡ ਨੇ ਇਹਨੂੰ ਬਹੁਤ ਨਾਈਸਲੀ ਕਿਹਾ ਸੀਗਾ ਵੀ ਕੋਈ ਨਹੀਂ ਤੁਸੀਂ ਆ ਜਾਓ ਦਰਸ਼ਨ ਕਰਕੇ, ਵੀ ਆਪਾਂ ਬਹਿ ਕੇ ਗੱਲ ਕਰ ਲਾਂਗੇ।
ਹੂੰ
ਡੈਡ ਮੇਰੇ ਨੇ ਇੱਦਾਂ ਤਾਂ ਕਿਤੇ ਨਹੀਂ ਕਿਹਾ ਵੀ ਤੁਸੀਂ ਆ ਜਾਓ ਹੁਣੀ ਰਾਤ ਨੂੰ ਵੀ ਆਪਾਂ ਗੱਲ ਕਰਨੀ ਆ।
ਹੂੰ
ਕੋਈ ਉਹਨਾਂ ਨੇ ਰੂਡ ਵੇ 'ਚ ਨਹੀਂ ਸੀ ਕਿਹਾ, ਬਹੁਤ ਨਾਈਸਲੀ ਕਿਹਾ ਸੀਗਾ, because ਮੇਰੇ ਫਾਦਰ ਰੂਡ ਨਹੀਂ ਹੈਗੇ ਜਿੱਥੋਂ ਤੱਕ ਮੈਨੂੰ ਪਤਾ ਆ ਨਾ ਵੀ ਮੇਰੇ ਨਾਲ ਆ। ਤੇ ਬਹੁਤ ਨਾਈਸਲੀ ਕਿਹਾ ਸੀਗਾ ਵੀ ਤੁਸੀਂ ਆ ਜਾਓ, ਆਪਾਂ ਬਹਿ ਕੇ ਗੱਲ ਕਰ ਲਾਂਗੇ, ਵੀ ਜੋ ਵੀ ਆ ਵੀ ਫੈਮਿਲੀ 'ਚ ਬਹਿ ਜਾਂਗੇ ਦੋਨਾਂ ਦੇ 'ਚ। ਤੇ ਇਹਨੇ ਇਹ ਫਿਰ ਉੱਥੇ ਖੜਾ ਸੀਗਾ ਪਿੱਛੇ ਤੇ ਉਤਰੇ ਅੱਠ ਦਸ ਬੰਦੇ ਸੀਗੇ। ਫਿਰ ਇਹਨੇ ਕਾਲ ਕੀਤੀ ਮੈਨੂੰ ਤੇ ਉਸ ਤੋਂ ਬਾਅਦ ਇਹਨੇ ਮੈਨੂੰ ਲੱਗਦਾ ਵੀਹ ਪੱਚੀ ਮਿੰਟ ਇੱਥੇ ਖੜਾ ਰਿਹਾ, ਪਿੰਡ ਵਾਲੇ ਉੱਧਰ ਰੋਡ ਤੇ ਦੂਰ ਸੀਗਾ।
ਹੂੰ।
ਤੇ ਫਿਰ ਇਹ ਆਇਆ, ਇਹਨਾਂ ਨੇ ਇੱਥੇ ਗੱਡੀ ਲਾਈ, ਫੋਰਚੂਨਰ 'ਚ ਆਇਆ ਸੀਗਾ, ਬੈਕ ਕਰਕੇ ਗੱਡੀ ਲਾਈ ਤੇ ਅੱਠ ਦਸ ਜਣੇ ਸੀਗੇ, ਉਤਰੇ, ਕੈਮਰੇ ਭੰਨੇ, ਗੇਟ ਤੋੜਿਆ, ਹੈਂਡਲ ਹੁੰਡਲ ਸਾਰਾ ਕੁਛ, ਤੇ ਕਿਰਪਾਨਾਂ ਮਾਰੀਆਂ, ਰੋੜੇ ਮਾਰੇ ਤੇ ਫਾਇਰ ਕੱਢੇ ਸੀ।
ਹੂੰ ਹੂੰ ਹੂੰ
ਤੇ ਇਹਦੇ ਕੋਲ ਹਾਲਾਂਕਿ ਆਪਣਾ ਲਾਇਸੈਂਸ ਨਹੀਂ ਹੈਗਾ।
ਵੈਪਨ ਹੈ ਨਹੀਂ ਉਹਦੇ ਕੋਲ?
ਨਹੀਂ।
ਲਾਇਸੈਂਸ ਹੀ ਨਹੀਂ ਹੈ।
ਲਾਇਸੈਂਸ ਹੀ ਨਹੀਂ ਆ।
ਹੂੰ
ਹੁਣ ਪਤਾ ਨਹੀਂ ਇੱਕ ਹਾਂਜੀ ਇਹ ਜ਼ਰੂਰ ਹੈ ਵੀ ਇਹਦੇ ਫਾਦਰ ਸਾਹਿਬ ਕੋਲ ਲਾਇਸੈਂਸ ਆ ਵੈਪਨ ਦਾ।
ਹੂੰ
ਹੁਣ ਮੈਨੂੰ ਇਹ ਨਹੀਂ ਪਤਾ ਵੀ ਜਿਹਨਾਂ ਮੈਨੂੰ ਬਲੈਕਮੇਲ ਕਰਦਾ ਰਿਹਾ ਵੀ ਉਹ ਲਾਇਸੈਂਸ ਵਾਲਾ ਸੀ, ਜਾਇਜ਼ ਸੀ ਕਿ ਨਜਾਇਜ਼ ਸੀ।
ਹੂੰ ਨਹੀਂ, ਮੈਨੂੰ ਇਹ ਦੱਸੋ, ਤੁਹਾਨੂੰ ਪਹਿਲੀ ਵਾਰ ਜਿਹੜਾ ਤੁਹਾਡਾ ਫਿਊਚਰ ਹਸਬੈਂਡ ਸੀਗਾ ਪ੍ਰਭ, ਉਹਨੇ ਪਹਿਲੀ ਵਾਰ ਕਦੋਂ ਬਲੈਕਮੇਲ ਮਤਲਬ?
ਹਾਂਜੀ।